Nabha ਈਦਗਾਹ ਦਾ ਵਿਵਾਦ ਦਿਨੋ-ਦਿਨ ਵਧਦਾ ਜਾ ਰਿਹਾ ਹੈ। ਵਕਫ ਬੋਰਡ ਈਦਗਾਹ ਦੀ ਜ਼ਮੀਨ ਤੇ ਕਬਜ਼ਾ ਕਰਨ ਉਪਰੰਤ ਜ਼ਮੀਨ ਤੇ ਬੀਜੀ ਫਸਲ 20 ਕੁਇੰਟਲ ਕਣਕ, 200 ਕੁਇੰਟਲ ਤੂੜੀ, 50 ਲੋਹੇ ਦੀਆਂ ਚੱਦਰਾਂ ਅਤੇ ਹੋਰ ਸਮਾਨ ਨੂੰ ਖੁਰਦ-ਬੁਰਦ ਕਰਨ ਤੋਂ ਇਲਾਵਾ ਪੰਜਾਬ ਮੁਸਲਿਮ ਵੈਲਫੇਅਰ ਕੌਂਸਲ ਦੀ ਲੈਟਰ ਪੈਡ ਨੂੰ ਗਲਤ ਤਰੀਕੇ ਨਾਲ ਵਰਤਣ ਦੇ ਇਲਜ਼ਾਮਾਂ ਤਹਿਤ Nabha ਕੋਤਵਾਲੀ ਪੁਲਿਸ ਵੱਲੋਂ 7 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਸ ਮੌਕੇ Punjab Muslim Welfare Council registered general ਸਕੱਤਰ ਹਨੀਫ ਮੁਹੰਮਦ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ।
ਰਿਹਾ ਮਸਲਾ ਈਦਗਾਹ Nabha ਦਾ, 92 ਦੇ ਵਿੱਚ ਅਸੀਂ ਈਦਗਾਹ ਵਿੱਚ ਸ਼ਾਮਲ ਹੋਏ, ਚਾਰਜ ਸੰਭਾਲਿਆ। 95 ਦੇ ਵਿੱਚ ਕੇਸ ਦਾਇਰ ਕੀਤਾ ਗਿਆ Nabha ਦੀ ਅਦਾਲਤ ਦੇ ਵਿੱਚ। 2012 ਦੇ ਵਿੱਚ ਪੰਜਾਬ ਵਕਫ ਬੋਰਡ ਵੱਲੋਂ ਸਾਡੀ ਸੰਸਥਾ ਪੰਜਾਬ ਮੁਸਲਿਮ ਵੈਲਫੇਅਰ ਕੌਂਸਲ ਦੇ ਨਾਮ ਲੀਜ਼ ਕਰ ਦਿੱਤੀ ਗਈ, ਜੋ ਕਿ ਅੱਜ ਤੱਕ ਚੱਲ ਰਹੀ ਹੈ ਰੈਗੂਲਰ। ਇਹ ਜਿਹੜੀ ਜ਼ਮੀਨ ਆ, ਪੰਜਾਬ ਵਕਫ ਬੋਰਡ ਵੱਲੋਂ ਕਿਸੇ ਨੂੰ ਕਿਸੇ ਦੇ ਨਾਮ ਨਿੱਜੀ ਨਹੀਂ, ਇਹ ਸੰਸਥਾ ਦੇ ਨਾਮ ਹੈ। ਪੰਜਾਬ ਮੁਸਲਿਮ ਵੈਲਫੇਅਰ ਕੌਂਸਲ ਰਜਿਸਟਰਡ ਉਹਦੇ ਨਾਮ ਹੈ। ਔਰ ਜੋ ਇਹ 'ਚ ਦੋ ਕਨੈਕਸ਼ਨ ਚੱਲ ਰਹੇ ਨੇ, ਇੱਕ ਟਿਊਬਵੈੱਲ ਕਨੈਕਸ਼ਨ ਆ, ਇੱਕ ਆਪਣੇ ਆਮ ਕਨੈਕਸ਼ਨ ਆ, ਉਹ ਵੀ ਪੰਜਾਬ ਮੁਸਲਿਮ ਵੈਲਫੇਅਰ ਕੌਂਸਲ ਦੇ ਨਾਮ ਹੈ, ਕਿਸੇ ਨਾਲ ਨਿੱਜੀ ਨਹੀਂ ਹੈ। ਜਿੰਨੀ ਦੇਰ ਲੀਜ਼ ਇਹ ਸੰਸਥਾ ਦੇ ਨਾਮ ਚੱਲੇਗੀ, ਕਨੈਕਸ਼ਨ ਵੀ ਸੰਸਥਾ ਦੇ ਨਾਮ ਚੱਲਦੇ ਰਹਿਣਗੇ। ਕਬਜ਼ੇ ਦਾ ਮਸਲਾ ਇਹ ਹੈ ਜੀ, ਕੁਛ ਬੰਦੇ ਸਾਡੇ ਵਿੱਚੋਂ ਰਿਜ਼ਾਈਨ ਦੇ ਗਏ, ਲਾਭ ਖਾਂ ਤੇ ਰਮਜ਼ਾਨ ਖਾਂ ਜੀ। ਰਿਜ਼ਾਈਨ ਦੇਣ ਤੋਂ ਬਾਅਦ ਇਹਨਾਂ ਨੇ ਸਾਡੀ ਜੀਰੀ ਦੀ ਫਸਲ ਵੀ ਵੱਢ ਲਈ, ਕਣਕ ਦੀ ਫਸਲ ਵੀ ਵੱਢ ਲਈ। ਉੱਥੇ 200 ਕੁਇੰਟਲ ਮੇਰੀ ਤੂੜੀ ਸੀ ਆਪਣੀ ਨਿੱਜੀ, 20-22 ਕੁਇੰਟਲ ਤਿੰਨ ਚਾਰ ਢੋਲ ਕਣਕ ਦੇ ਪਏ ਸੀ, ਹੋਰ ਸਮਾਨ ਸੀ, ਤਰਪਾਲਾਂ, ਆਪਣੇ ਪੈਪ, ਚਾਦਰਾਂ ਵਗੈਰਾ ਜੋ ਤੂੜੀ ਢੱਕਣ ਵਾਸਤੇ ਸੀ, ਉਹ ਸਾਰਾ ਸਮਾਨ ਇਹਨਾਂ ਨੇ ਚੋਰੀ ਕਰਕੇ ਵੇਚਤਾ ਬਿਨਾਂ ਮੇਰੀ ਇਜਾਜ਼ਤ। ਇੱਕ ਸਾਲ ਮੇਰਾ ਰਹਿੰਦਾ ਸੀ 2024 ਦਾ, 24-25 ਦਾ ਖੇਤੀਬਾੜੀ ਦਾ, ਜਦੋਂ ਕਿ ਕਮੇਟੀ ਨੇ ਫੈਸਲਾ ਕਰਕੇ ਜ਼ਮੀਨ ਦੀ ਜ਼ਿੰਮੇਵਾਰੀ ਐਜ ਏ ਜਨਰਲ ਸਕੱਤਰ ਮੈਨੂੰ ਸੰਭਾਈ ਹੋਈ ਸੀ ਵੀ ਆਹ ਖੇਤੀ ਕਰੋ, ਜੋ ਬਣਦਾ ਇਹਦਾ ਰਕਮ ਕਮੇਟੀ ਦੇ ਖਾਤੇ 'ਚ ਜਮ੍ਹਾਂ ਕਰਵਾ। ਮੈਂ 1999 ਤੋਂ ਰੈਗੂਲਰ ਸਰਬਸੰਮਤੀ ਨਾਲ ਇਸ ਸੰਸਥਾ ਦਾ ਜਨਰਲ ਸਕੱਤਰ ਕੰਮ ਕਰ ਰਿਹਾ।
ਜਦੋਂ ਇਹਨਾਂ ਨੇ ਕਮੇਟੀ ਬਣਾਈ ਹੈ, ਉਦੋਂ ਕੋਈ ਕਾਗਜ਼ੀ ਕਾਰਵਾਈ ਕੀਤੀ ਹੈ ਕਿ ਬਿਨਾਂ ਕਾਗਜ਼ੀ ਕਾਰਵਾਈ ਤੋਂ ਤੁਹਾਨੂੰ ਕਰਤਾ?
ਇਹਨਾਂ ਨੇ ਸਰ, ਇਹਨਾਂ ਕੋਲੇ ਨਾ ਤਾਂ ਸਾਡੇ ਜਿਹੜਾ ਕਮੇਟੀ ਦਾ ਸੰਵਿਧਾਨ ਆ, ਅਸੀਂ ਕਿਸੇ ਵੀ ਮੈਂਬਰ ਨੂੰ ਬਾਹਰ ਨਹੀਂ ਕੱਢ ਸਕਦੇ। ਸੰਵਿਧਾਨ ਦੇ ਮੁਤਾਬਕ ਜੋ ਮੈਂਬਰ ਰੈਗੂਲਰ 5 ਮੀਟਿੰਗਾਂ 'ਚ ਗੈਰ ਹਾਜ਼ਰ ਰਹਿੰਦਾ ਜਾਂ ਰਿਜ਼ਾਈਨ ਦੇ ਜਾਂਦਾ, ਤਾਂ ਉਹਦੀ ਮੈਂਬਰਸ਼ਿਪ ਖਤਮ ਹੁੰਦੀ ਆ। ਬਿਨਾਂ ਇਹਨਾਂ ਕਿਸੇ ਦੇ ਕੱਢੇ, ਚਾਹੇ ਬਹੁਮਤ ਸਾਰੇ ਹੀ 99% ਇੱਕ ਪਾਸੇ ਹੋਵੇ, ਤਾਂ ਵੀ ਨਹੀਂ ਅਸੀਂ ਕਿਸੇ ਨੂੰ ਕੱਢ ਸਕਦੇ।
ਪਰਚਾ ਉਹਨਾਂ ਦੇ ਕਿਸ ਬਿਹਾਫ ਤੇ ਹੋਇਆ?
ਪਰਚਾ ਹੋਣ ਦਾ ਕਾਰਨ ਇਹ ਹੈ ਜੀ ਸਰ, ਲਾਭ ਖਾਂ, ਰਮਜ਼ਾਨ ਖਾਂ, ਇਹ ਦੋ ਮੈਂਬਰ ਨੇ ਤੇ ਪੰਜ ਮੈਂਬਰ ਇਹਨਾਂ ਦੇ ਨਾਲ ਨਵੇਂ ਸੀ, ਉਹ ਮੈਂਬਰ ਨਹੀਂ ਹੈ ਸੰਸਥਾ ਦੇ ਸਾਡੀ ਦੇ, ਨਾ ਕਦੇ ਬਣੇ ਨੇ। ਇਰਫਾਨ ਖਾਂ, ਮੁਹੰਮਦ ਰਮਜ਼ਾਨ, ਆਪਣਾ ਕਰਮਦੀਨ, ਇਨਾਇਤ ਅਨਸਾਰੀ ਤੇ ਫਿਰੋਜ਼ ਖਾਨ, ਇਹ ਸੰਸਥਾ ਦੇ ਕਦੇ ਵੀ ਮੈਂਬਰ ਨਹੀਂ ਬਣੇ।
ਇਹ ਦੋ ਬੰਦੇ ਤੇ ਦੋ ਲਾਭ ਖਾਂ ਤੇ ਰਮਜ਼ਾਨ ਖਾਂ, ਇਹ ਰਿਜ਼ਾਈਨ ਦੇ ਚੁੱਕੇ ਸੀ। ਇਹਨਾਂ ਨੇ ਸਾਡੇ ਲੈਟਰ ਪੈਡ ਜਾਲੀ ਛਪਾ ਕੇ ਪੰਜਾਬ ਮੁਸਲਿਮ ਵੈਲਫੇਅਰ ਕੌਂਸਲ ਦੇ, ਪਲੱਸ ਇਹਨਾਂ ਨੇ ਮੋਹਰਾਂ ਸੰਸਥਾ ਦੀਆਂ ਮੋਹਰਾਂ ਵਰਤ ਕੇ ਲੈਟਰ ਪਹਿਲਾਂ ਮੈਨੂੰ ਭੇਜਿਆ, ਮੁੱਖ ਮੰਤਰੀ ਸਾਹਿਬ ਨੂੰ ਭੇਜਿਆ, ਰਜਿਸਟਰਾਰ ਫਾਰਮ ਸੁਸਾਇਟੀ ਨੂੰ ਭੇਜਿਆ, ਐਸਐਸਪੀ ਸਾਹਿਬ ਨੂੰ ਭੇਜਿਆ। ਉਹ ਸਾਰੇ ਇਹਨਾਂ ਦੇ ਲੈਟਰ ਹੋਰ ਪਤਾ ਨਹੀਂ ਕਿੱਥੇ ਕਿੱਥੇ ਭੇਜੇ। ਸਾਰੇ ਐਸਐਸਪੀ ਸਾਹਿਬ ਦੇ ਹੁੰਦੇ ਹੋਏ ਇੱਥੇ ਡੀਐਸਪੀ ਸਾਹਿਬ ਕੋਲੇ ਆ ਗਏ। ਉੱਥੇ ਸਾਨੂੰ ਬੁਲਾਇਆ ਗਿਆ, ਪੁੱਛਿਆ ਗਿਆ ਵੀ ਆਹ ਤੁਹਾਡੇ ਖਿਲਾਫ ਨੇ, ਇਹਨਾਂ ਬਾਬਤ ਕੀ ਕਹਿਣਾ ਚਾਹੁੰਦੇ ਹੋ? ਤਾਂ ਮੈਂ ਸਰ ਨੂੰ ਬੇਨਤੀ ਕੀਤੀ, ਮੈਂ ਸਰ ਇਹ ਤਾਂ ਸਾਡੇ ਡਾਕੂਮੈਂਟ ਨੇ ਜੀ।
ਨਹੀਂ, ਇੱਕ ਮਿੰਟ, letter pad ਜਿਹੜੇ ਤੁਹਾਡੇ ਖਿਲਾਫ ਭੇਜੇ ਉੱਪਰ ਤੱਕ, ਉਹਨਾਂ ਕੀ ਮੈਂਸ਼ਨ ਕੀਤਾ ਉਹਨਾਂ ਨੇ?
ਸਾਰੇ ਉਹ 'ਚ ਇਹ ਲਿਖਿਆ ਗਿਆ ਵੀ ਇਹਨਾਂ ਨੇ ਫਰਾਡ ਕੀਤਾ, ਵੀ ਆਹ ਦੇਖੋ ਜੀ, ਇਹਨਾਂ ਨੇ ਸਾਡੇ ਕਮੇਟੀ ਨਾਲ ਫਰਾਡ ਕੀਤਾ, ਸਾਨੂੰ ਰਿਕਾਰਡ ਨਹੀਂ ਦੇ ਰਹੇ, ਸਰਟੀਫਿਕੇਟ ਸਾਨੂੰ ਇਸ਼ੂ ਕਰਾਇਆ ਜਾਵੇ ਸੰਸਥਾ ਦਾ। ਜਦੋਂ ਕਿ ਇੱਕ ਬੰਦਾ ਡਿਪਾਰਟਮੈਂਟ ਜਾਂ ਸੰਸਥਾ ਜੋ ਰਿਜ਼ਾਈਨ ਦੇ ਚੁੱਕਿਆ, ਉਹਦਾ ਕੋਈ ਸੰਬੰਧ ਹੀ ਨਹੀਂ ਉਸ ਸੰਸਥਾ ਦੇ ਨਾਲ। ਉਹ ਪੁਰਾਣਾ ਰਿਕਾਰਡ ਮੰਗਦਾ ਡਿਪਾਰਟਮੈਂਟ, ਰਜਿਸਟਰਾਰ ਫਾਰਮ ਸੁਸਾਇਟੀ, ਵੀ ਪੁਰਾਣੇ ਮਤੇ ਔਰ ਸਰਟੀਫਿਕੇਟ ਲਿਆਓ।
ਤੁਹਾਡੇ ਲੈਟਰ ਵੀ ਲਿਖ ਕੇ ਤਾਂ ਤੁਹਾਡੀ
ਸਾਡੇ letter pad ਛਪਾ ਕੇ ਜਾਲੀ, ਸਾਡੇ letter pad ਤੇ ਸਾਡੇ ਹੀ ਖਿਲਾਫ ਲੈਟਰ ਭੇਜੇ ਗਏ। ਅਸੀਂ ਜਿਹੜੇ ਬਿਆਨ ਦਿੱਤੇ ਤੇ ਡਿਪਾਰਟਮੈਂਟ ਨੂੰ ਉਹ 'ਚ ਵੀ ਦੱਸਿਆ ਵੀ ਸਾਡੀ ਜੀਰੀ ਵੀ ਵੱਢ ਲਈ ਇਹਨਾਂ ਨੇ, ਸਾਡੀ ਕਣਕ ਵੀ ਵੱਢ ਲਈ, ਸਾਡੀ ਤੂੜੀ ਸੀ ਉੱਥੇ 200 ਕੁਇੰਟਲ ਕਣਕ ਸੀ, 20-22 ਕੁਇੰਟਲ ਉਹ ਵੇਚਤੀ ਇਹਨਾਂ ਨੇ। ਤਰਪਾਲਾਂ, ਢੋਲ ਜੋ ਆਪਣੀ ਜੀਰੀ ਢੱਕਣ ਵਾਸਤੇ ਵਰਤੇ ਹੋਏ ਸੀ, ਲੋਹੇ ਦੀਆਂ ਚਾਦਰਾਂ ਵਗੈਰਾ, ਉਹ ਸਾਰੀਆਂ ਇਹਨਾਂ ਨੇ ਵੇਚਤੀਆਂ।
ਕਿੰਨੇ ਕੁ ਲੱਖ ਦਾ
ਸਾਡਾ ਤਕਰੀਬਨ 1.5-2 ਲੱਖ ਦਾ ਸਾਡਾ ਨੁਕਸਾਨ ਆ ਜੀ, ਪਰਸਨਲ ਜੋ ਨਿੱਜੀ ਆ ਮੇਰਾ। ਬਾਕੀ ਈਦਗਾਹ ਦੀ ਜੋ ਫਸਲ ਵੇਚੀ ਆ ਤਕਰੀਬਨ 15-16 ਲੱਖ ਦੀ ਉਹ ਆ। ਬਾਕੀ 50-60 ਹਜ਼ਾਰ ਰੁਪਈਆ ਇਹ ਬਾਜੀਗਰ ਭਾਈਚਾਰਾ ਜੋ ਸੀਜ਼ਨ ਹਾੜੀ ਸੀਜ਼ਨ ਵੇਲੇ ਅੰਦਰ ਬੈਠਦਾ, 50-60 ਹਜ਼ਾਰ ਰੁਪਈਆ ਉਹਨਾਂ ਤੋਂ ਇਕੱਠੇ ਕਰੇ ਇਹਨਾਂ ਨੇ। ਸਾਰੇ ਇਹਨਾਂ ਨੇ ਪੰਜ ਸੱਤ ਬੰਦਿਆਂ ਨੇ 2012 ਦੇ ਵਿੱਚ ਅੱਜ ਆਪਣੀ 12/5/24 ਨੂੰ ਸਾਡੇ ਅੱਠ ਬੰਦਿਆਂ ਨੂੰ ਉੱਥੋਂ ਬਣਨ ਤੋਂ ਰੋਕਣ ਵਾਸਤੇ ਮਾਣਯੋਗ ਅਦਾਲਤ Nabha ਵਿੱਚ ਸਟੇਅ ਲਈ ਸਾਡੇ ਖਿਲਾਫ, ਤੇ 27 ਤਰੀਕ ਤੱਕ ਇਹਨਾਂ ਨੇ ਸਟੇਅ ਦੀ। 27 ਨੂੰ ਅਸੀਂ ਪੇਸ਼ ਹੋ ਕੇ ਆਪਣੇ ਪ੍ਰੂਫ ਦਿੱਤੇ। 27 29 ਪੈ ਗਈ, 29 ਤੋਂ 31 ਪੈ ਗਈ। 31 ਦੇ ਮਾਣਯੋਗ ਜੱਜ ਸਾਹਿਬ ਨੇ ਸਟੇਟਸ ਕੋ ਕਰਤਿਆ ਦੋਨੇ ਪਾਰਟੀਆਂ ਲਈ। ਤਾਂ ਸਾਨੂੰ ਹੁਕਮ ਹੋਇਆ ਵੀ ਜਾ ਕੇ ਚੈੱਕ ਕਰੋ, ਤੁਹਾਡੀ ਮੈਨੇਜਮੈਂਟ ਕਮੇਟੀ ਆ, ਕੋਈ ਵੀ 19 21 ਉੱਥੇ ਗੱਲ ਹੁੰਦੀ ਹੈ, ਰਿਸਪੌਂਸਿਬਿਲਟੀ ਤੁਹਾਡੀ ਹੈ। ਹੋਰ ਬੰਦੇ ਕੋਈ ਡਾਕੂਮੈਂਟ 'ਚ ਨਹੀਂ ਹੈ, ਸਰਕਾਰ ਦੇ ਰਿਕਾਰਡ 'ਚ ਅਸੀਂ ਆ, ਸਾਡੀ ਸੰਸਥਾ ਕੰਮ ਕਰ ਰਹੀ ਆ, ਤੁਸੀਂ ਚੈੱਕ ਕਰੋ ਵੀ ਉੱਥੇ ਕੀ ਹੋ ਰਿਹਾ, ਸਟੇਟਸ ਕੀ ਆ। ਜਾਂ ਅਸੀਂ ਜਾ ਕੇ ਦੇਖੇ, ਜਿਹੜੇ ਦੋ ਬੰਦਿਆਂ ਤੇ ਪਰਚਾ ਦਰਜ ਆ, ਇਰਫਾਨ ਖਾਨ ਤੇ ਮੁਹੰਮਦ ਰਮਜ਼ਾਨ, ਉਹ ਮੋਟਰ ਵਾਲੇ ਕੋਠੇ 'ਚ ਪੱਖੇ ਥੱਲੇ ਪਏ ਆਰਾਮ ਨਾਲ। ਉਹ ਸਾਨੂੰ ਦੇਖ ਕੇ ਉੱਡ ਲਏ, ਭੱਜ ਲਏ। ਉੱਥੇ ਇੱਕ ਬਾਬਾ ਲੇਬਰ ਵਾਲਾ ਕੰਮ ਕਰਦਾ ਸੀ, ਉਹ ਵੀ ਭੱਜ ਗਿਆ ਦੇਖ ਕੇ। ਅਸੀਂ ਆਪਣੇ ਜਿੰਦੇ ਲਾ ਕੇ, ਕਿਉਂ ਮੈਨੇਜਮੈਂਟ ਸਾਡੀ ਆ, ਸਾਨੂੰ ਕਿਹੜਾ ਕਿਤੋਂ ਪਰਮਿਸ਼ਨ ਲੈਣ ਦੀ ਲੋੜ ਆ। 26-27 ਸਾਲ ਦੀ ਸਾਡੀ ਮੈਨੇਜਮੈਂਟ ਚੱਲ ਰਹੀ ਹੈ, ਰਿਕਾਰਡ ਸਾਡਾ ਸਰਕਾਰ ਦੇ ਰਿਕਾਰਡ 'ਚ ਅਸੀਂ, ਪੰਜਾਬ ਵਕਫ ਬੋਰਡ ਦੇ ਰਿਕਾਰਡ 'ਚ ਅਸੀਂ ਬੈਠੇ ਹਾਂ।
ਤੁਸੀਂ ਕੀ ਮੰਗ ਤੁਸੀਂ ਜਿੰਦੇ ਲਗਾਏ ਸਰ ਉੱਥੇ ਤੁਸੀਂ ਹਸਪੀਟਲ ਗਏ?
Sir, as a management committee ਮੈਂ ਜਨਰਲ ਸੈਕਟਰੀ ਹਾਂ ਜੀ, 26-27 ਸਾਲ ਹੋ ਗਏ। ਜਿੰਦੇ ਮੈਂ ਅੱਜ ਦੇ ਪਹਿਲੀ ਵਾਰ ਨਹੀਂ ਲਾਏ ਹੈ, ਜਿੰਦੇ ਮੈਂ ਲਾ ਕੇ ਆਇਆ। ਮੈਨੂੰ ਹੁਕਮ ਹੋਇਆ ਵੀ ਉੱਥੇ ਨਹੀਂ ਆ, ਜਿੰਦੇ ਲਾਓ। ਸਰ, ਮੇਰੀ ਆਪ ਸਭ ਨੂੰ ਵੀ, ਸਮੁੱਚੇ ਭਾਈਚਾਰੇ ਨੂੰ ਵੀ, ਸਮੁੱਚੇ ਸਾਡੇ ਦੇਸ਼ ਵਾਸੀਆਂ ਨੂੰ ਵੀ ਬੇਨਤੀ ਹੈ ਵੀ ਇਸਲਾਮ ਦੇ ਅੰਦਰ ਪੰਜ ਟਾਈਮ ਦੀ ਨਮਾਜ਼ ਪੜ੍ਹੀ ਜਾਂਦੀ ਹੈ, ਤਕਰੀਬਨ ਸਭ ਨੂੰ ਪਤਾ ਵੀ ਉਹ ਮਸਜਿਦ ਦੇ ਵਿੱਚ ਅਦਾ ਹੁੰਦੀ ਹੈ। ਉਹ ਸਿਰਫ ਈਦ ਔਰ ਬਕਰਾ ਈਦ ਦਾ ਤਿਉਹਾਰ ਮਨਾਉਣ ਲਈ ਜਗ੍ਹਾ ਹੈ, ਜਿੱਥੇ ਸਮੁੱਚਾ ਭਾਈਚਾਰਾ ਈਦ ਔਰ ਬਕਰਾ ਈਦ ਨੂੰ ਇਕੱਠਾ ਹੋ ਕੇ ਈਦ ਦੀ ਨਮਾਜ਼ ਪੜ੍ਹਦਾ।
ਉਹ ਜੇ ਉਹ ਖੁੱਲੀ ਹੁੰਦੀ ਆ, ਚਲੋ ਕਿਸੇ ਕੋਈ ਡਿੱਕੇ ਫੜ ਗਿਆ ਕਿ ਨਮਾਜ਼ ਅਦਾ ਕਰ ਸਕਦਾ। ਐ ਨਹੀਂ ਵੀ ਉਹ ਕਿਹੜਾ ਸ਼ਾਮਲਾਟ ਆ ਵੀ 24 ਘੰਟੇ ਖੁੱਲੀ ਰਹੇ, ਜਿਹੜਾ ਮਰਜ਼ੀ ਆਵੇ। ਲਾਸਟ ਮੇਰੀ ਸਮੁੱਚੇ ਭਾਈਚਾਰੇ ਨੂੰ ਇਹ ਅਪੀਲ ਹੈ ਵੀ ਈਦਗਾਹ ਹੈ ਸਭ ਦੀ ਹੈ, ਮੇਰੀ ਨਿੱਜੀ ਨਹੀਂ ਹੈ। 30-32 ਸਾਲ ਦੇ ਤੁਹਾਡੇ ਮੂਹਰੇ ਕੌਮ ਦਾ ਸਰਮਾਇਆ ਸਾਂਭ ਕੇ ਰੱਖਿਆ ਪਿਆ। ਅਸੀਂ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਆਬਾਦ ਰਹੇ। ਕੁਛ ਬੰਦੇ ਸ਼ਰਾਰਤੀ ਲੋਕ ਲੱਗੇ ਹੋਏ ਨੇ ਭੜਕਾਉਣ ਲੋਕਾਂ ਨੂੰ ਵੀ ਉਹ ਆਪਦੇ ਨਾਂ ਕਰਾ ਲਈ। ਆਹ ਦੇਖੋ, ਮੇਰੇ ਕੋਲ ਮਤਾ ਪਿਆ ਬਕਾਇਦਾ ਇੱਕ, ਮੇਰੇ ਨਾਂ ਕੋਈ ਚੀਜ਼ ਨਹੀਂ ਹੈ, ਇੱਕ ਵੀ ਚੀਜ਼ ਨਹੀਂ ਹੈ। ਗਦਾਵਰੀ ਵੀ ਈਦਗਾਹ ਅਹਿਲੇ ਇਸਲਾਮ ਹੈ, ਲੀਜ ਪੰਜਾਬ ਮੁਸਲਿਮ ਵੈਲਫੇਅਰ ਦੇ ਨਾਂ ਹੈ, ਕਨੈਕਸ਼ਨ ਦੋਨੇ ਪੰਜਾਬ ਮੁਸਲਿਮ ਵੈਲਫੇਅਰ ਦੇ ਨਾਂ ਹੈ। ਈਦਗਾਹ ਦਾ ਅਕਾਊਂਟ ਬੈਂਕ ਦੇ ਵਿੱਚ ਕੈਸ਼ੀਅਰ ਤੇ ਜਨਰਲ ਸੈਕਟਰੀ ਦੋਨੇ ਡੀਲ ਕਰਦੇ ਨੇ, ਕਮੇਟੀ ਦੇ ਨਾਂ ਆ ਸਟੇਟ ਬੈਂਕ ਆਫ ਆਪਣੇ ਇੰਡੀਆ ਦੇ ਵਿੱਚ। ਠੀਕ ਹੈ ਜੀ। ਜ਼ਮੀਨ ਦੀ 2 ਸਾਲ ਦੀ ਜ਼ਿੰਮੇਵਾਰੀ ਦੋ ਆਹ ਹਾੜੀ ਤੱਕ ਮੈਨੂੰ ਦਿੱਤੀ ਹੋਈ ਸੀ। ਇਹਨਾਂ ਨੇ ਸਾਲ ਪਹਿਲਾਂ ਕੁਝ ਬੰਦਿਆਂ ਨੇ ਅਸਤੀਫੇ ਦੇ ਕੇ ਗੁੰਡਾਗਰਦੀ ਨਾਲ ਕਬਜ਼ਾ ਕਰ ਲਿਆ, ਬਿਨਾਂ ਕੋਈ ਕਮੇਟੀ ਦੀ ਅਪਰੂਵ, ਕੋਈ ਮਤਾ ਪਾਏ। ਅਸੀਂ ਰੈਂਟ ਜਿਹੜਾ ਹੁਣ ਸਾਲ ਚੱਲ ਰਿਹਾ, ਅਸੀਂ ਆਪਣੀ ਜੇਬਾਂ 'ਚੋਂ ਭਰਿਆ। ਇਹਨਾਂ ਨੇ ਦੋ ਫਸਲਾਂ ਦੇ ਪੈਸੇ ਆਪਣੀ ਜੇਬ 'ਚ ਰੱਖੇ ਹੋਏ ਨੇ, ਅੱਜ ਤੱਕ ਕਿਸੇ ਨੂੰ ਨਹੀਂ ਦਿੱਤੇ। ਹੋਰ ਅਸੀਂ ਮੰਗ ਇਹ ਕਰਦੇ ਹਾਂ, ਪਹਿਲਾਂ ਤਾਂ ਭਾਈਚਾਰੇ ਨੂੰ ਅਪੀਲ ਇਹ ਹੈ, ਭਾਈਚਾਰੇ ਨੂੰ ਅਪੀਲ ਇਹ ਹੈ ਵੀ ਈਦਗਾਹ ਸਭ ਦੀ ਆ, ਸਭ ਦੇ ਲਈ ਖੁੱਲੀ ਆ, ਮੇਰੀ ਪਰਸਨਲ ਨਹੀਂ ਹੈ।
ਮੰਗ ਕੀ ਕਰਦੇ ਹੋ ਤੁਸੀਂ?
ਕੁਛ ਸ਼ਰਾਰਤੀ ਲੋਕ ਆਪਣਾ ਲੀਡਰੀ ਚਮਕਾਉਣ ਵਾਸਤੇ ਭਾਈਚਾਰੇ ਨੂੰ ਗੁੰਮਰਾਹ ਕਰ ਰਹੇ ਨੇ। ਉਹਨਾਂ ਨੂੰ ਬੇਨਤੀ ਹੈ ਵੀ ਜਦੋਂ ਮਰਜ਼ੀ ਆ ਕੇ, ਸਲੀਮ ਸਾਹਿਬ ਤਕਰੀਬਨ ਦੁਕਾਨ ਤੇ ਰਹਿੰਦੇ ਨੇ 24 ਘੰਟੇ, ਸਾਡੇ ਖਜ਼ਾਨਚੀ ਨੇ, ਹਿਸਾਬ ਕਿਤਾਬ ਜਿਹਨੇ ਦੇਖਣਾ ਦੇਖ ਸਕਦਾ। 25 ਸਾਲ ਦਾ ਪਿਛਲੇ ਦਾ ਪਾਈ ਪਾਈ ਐਨ ਬਿੱਲਾਂ ਸਮੇਤ ਮੋਤੀਆਂ ਵਾਂਗੂ ਚਿਣ ਕੇ ਰੱਖਿਆ ਹੋਇਆ। ਪਿਛਲੇ 1 ਸਾਲ ਦਾ ਹਿਸਾਬ ਕਿਤਾਬ 15-16 ਲੱਖ ਰੁਪਈਆ, ਉਹ ਕੋਈ ਪਤਾ ਨਹੀਂ ਇਹਨਾਂ ਨੇ ਕਿੱਥੇ ਸਿੱਟਿਆ ਕਿੱਥੇ ਨਹੀਂ, ਉਹ ਇਹਨਾਂ ਨੂੰ ਪਤਾ ਹੋਣਾ। ਅੱਜ ਤੱਕ ਜਦੋਂ ਕਿ 15-16 ਲੱਖ ਉਹ ਪਲੱਸ 1,65,000 ਰੁਪਏ ਕੈਸ਼ੀਅਰ ਸਾਹਿਬ ਤੋਂ ਇਸ ਤੋਂ ਪਹਿਲਾਂ ਲੈ ਕੇ ਗਏ ਨੇ, ਉਹਦਾ ਕੋਈ ਅੱਜ ਤੱਕ ਇਹਨਾਂ ਨੇ ਹਿਸਾਬ ਕਿਤਾਬ ਨਹੀਂ ਦਿੱਤਾ ਕੈਸ਼ੀਅਰ ਨੂੰ। ਅਸੀਂ ਪ੍ਰਸ਼ਾਸਨ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਬਿਲਕੁਲ ਐਨ ਸਪਸ਼ਟ ਇਨਕੁਆਇਰੀ ਕਰਕੇ ਕਾਰਵਾਈ ਕੀਤੀ। ਅੱਗੇ ਬੇਨਤੀ ਹੈ ਵੀ ਜੋ ਪਰਚੇ ਜਿਨ੍ਹਾਂ ਤੇ ਪਰਚੇ ਹੋਏ ਨੇ, ਜਿਨ੍ਹਾਂ ਤੇ FIRਾਂ ਕੱਟੀਆਂ ਨੇ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜੋ ਵੀ ਹੈ ਕਾਨੂੰਨ ਦੇ ਤਹਿਤ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਜੋ ਲੋਕ ਸ਼ਹਿਰ ਦੇ ਵਿੱਚ ਨਫ਼ਰਤ ਫੈਲਾ ਰਹੇ ਨੇ ਆਪਸੀ ਭਾਈਚਾਰੇ ਦੇ ਵਿੱਚ, ਉਹਨਾਂ ਨੂੰ ਬੇਨਤੀ ਹੈ ਵੀ ਗੁਰੇਜ਼ ਕੀਤਾ ਜਾਵੇ, ਭਾਈਚਾਰੇ ਦਾ ਪਿਆਰ ਮੁਹੱਬਤ ਇਸ ਤਰ੍ਹਾਂ ਹੀ ਬਰਕਰਾਰ ਰੱਖਿਆ ਜਾਵੇ।
ਜੁਰਮ ਹੈ ਉਹਦੇ ਵਿੱਚ 318(4 BNS ਭਾਵ 420 IPC, 329(3 BNS ਭਾਵ 447 IPC ਔਰ 61(2 BNS ਭਾਵ 120 ਵੀ
ਇਹ ਕਿਹਦੇ ਵੱਲੋਂ ਹੋਇਆ ਜੀ?
ਇਹ ਜੀ ਮੁਹੰਮਦ ਹਨੀਫ ਨੇ ਜੀ, ਉਹਨਾਂ ਨੇ ਕੰਪਲੇਂਟ ਦਿੱਤੀ ਸੀ। ਇੱਕ Mohammad Hanif son of Mohammad Sadiq, resident of Baldev Colony, Nabha. ਇਹ ਕਹਿੰਦੇ ਨੇ ਵੀ ਇਹ ਜਨਰਲ ਸੈਕਟਰੀ ਨੇ ਜੀ Punjab Muslim Welfare Council, registered inside Lahora Gate, Nabha ਜੀ। ਠੀਕ ਹੈ ਜੀ। ਤੇ ਇਹ ਸੱਤ ਬੰਦੇ ਨੇ ਕੁਛ ਲਾਭ ਖਾਂ ਵਗੈਰਾ ਦੇ ਖਿਲਾਫ ਇਹਨਾਂ ਨੇ ਸੱਤ ਦੇ ਪਰਚਾ ਦਰਜ ਕਰਾਇਆ ਵੀ ਇਹਨਾਂ ਨੇ ਇੱਕ ਤਾਂ ਕੋਈ ਲੈਟਰ ਪੈਡ ਹੈ ਇਹਨਾਂ ਦੀ ਯੂਜ਼ ਕੀਤੀ ਹੈ, ਰਜਿਸਟਰਡ ਨਹੀਂ ਸੀਗੇ। ਔਰ ਇਹ ਆਪਣਾ ਈਦਗਾਹ ਪੈ ਜਾਂਦੀ ਹੈ ਜੀ ਨਵੀਂ ਅਨਾਜ ਮੰਡੀ।
ਉੱਥੇ ਜੀ ਇਹਨਾਂ ਦੀ ਪਈ ਹੋਈ ਜੀ, ਇਹ ਕਹਿੰਦੇ ਨੇ ਜੂਨ 2024 ਵਿੱਚ ਕਮੇਟੀ ਦੇ ਪ੍ਰਧਾਨ ਲਾਭ ਖਾਂ ਤੇ ਹੋਰ ਨੇ ਤੇ 20 ਕੁਇੰਟਲ ਕਣਕ, 200 ਕੁਇੰਟਲ ਤੂੜੀ, ਕੋਈ ਹੋਰ ਸਮਾਨ ਹੈ ਜਿਹੜਾ ਜੀ, ਤੇ 47 ਵਿੱਘੇ ਜ਼ਮੀਨ ਤੇ ਕਬਜ਼ਾ ਕਰਕੇ ਜੀਰੀ ਤੇ ਜਿਹੜੀ ਇਹ ਕਣਕ ਦੀ ਫਸਲ ਵੱਢ ਕੇ ਵੇਚੀ। ਇਹਦੀ ਇਨਕੁਆਇਰੀ ਡੀਐਸਪੀ ਸਾਹਿਬ Nabha ਨੇ ਕੀਤੀ ਸੀ। ਉਹਨਾਂ ਦੀ ਇਨਕੁਆਇਰੀ ਤੋਂ ਬਾਅਦ ਡੀਏ ਲੀਗਲ ਪਟਿਆਲਾ ਦੀ ਰਾਏ ਤੇ ਮੁਕੱਦਮਾ ਦਰਜ ਹੋ ਕੇ ਮੇਰੇ ਕੋਲ ਤਫਤੀਸ਼ ਆਈ ਹੈ ਜੀ। ਮੈਂ ਗਵਾਹਾਂ ਦੇ ਬਿਆਨ ਵਗੈਰਾ ਲਿਖੂੰਗਾ, ਸਹੀ ਤੱਥ ਸਫਾ ਮਿਸਲ ਤੇ ਲਿਆ ਕੇ। ਇਹ ਜੁਰਮ 7 ਸਾਲ ਤੋਂ ਘੱਟ ਦੇ ਨੇ, ਦੋਸ਼ੀਆਂ ਨੂੰ ਨੋਟਿਸ ਦੇ ਕੇ ਇਹਦੀ ਇਨਵੈਸਟੀਗੇਸ਼ਨ ਅੱਗੇ ਕੀਤੀ ਜਾਊਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।